ਉਹ ਤੁਹਾਡਾ ਭਲਾ ਹੋ ਜੇ। ਇਹਨਾਂ ਨੂੰ ਅੱਡ ਮੱਛਲੀਆਂ ਚੜਦੀਆਂ ਨੇ। ਕਿਵੇਂ ਭੱਜੀ ਫਿਰਦੀ ਹੈ ਨਾ? ਲੈ ਲੈ ਲੈ, ਟਪੂਸੀ ਇਹ ਟਪੂਸੀ ਤੇ ਟਪੂਸੀ।
ਕਰਾਂਗੇ ਜੀ।
ਅੱਜ ਅਸੀਂ ਟਾਪੂ ਲਾਉਣੇ ਆ, ਮੀਂਹ ਪੈ ਗਿਆ।
ਹਜੇ ਵੀ ਨਹੀਂ ਹਟਦੇ, ਇੰਨੇ ਲਾਲਚੀ ਲੋਕ ਨੇ। ਕਿਵੇਂ ਕਿਵੇਂ ਵੇਲਾ ਹੈ ਨਾ। ਇਹ ਅੱਜ ਕੜੀ 'ਚ ਡਿੱਗ ਪਿਆ ਸੀਗਾ, ਤਾਂ ਹੀ ਪੀਲਾ ਪੀਲਾ ਹੋਇਆ ਫਿਰਦਾ।
ਹੈਲੋ ਹਾਂਜੀ, ਸਾਰੇ ਜਣੇ ਤੁਸੀਂ ਠੀਕ ਹੋਵੋਗੇ ਸਾਡੇ Dilpreet kaur vlogs ਤੇ। ਅੱਜ ਦੇਖਦੇ ਹਾਂ ਮਾਸੀ ਜੀ ਕੀ ਕਰਦੇ ਪਏ ਨੇ। ਚਲੋ ਚੱਲਦੇ ਹਾਂ, ਵੀਡੀਓ ਨਾਲ ਬਣੇ ਰਹੋ। ਆਪਾਂ ਮਾਸੀ ਕੋਲ ਪਹੁੰਚਣ ਵਾਲੇ ਹਾਂ ਜੀ। ਜੀ ਦੇਖੋ, ਹਾਂਜੀ ਮਾਸੀ ਜੀ ਕੀ ਕਰ ਰਹੇ ਹੋ?
ਅੱਜ ਆਪਾਂ ਦਰਖਤਾਂ ਦੀ ਕਟਿੰਗ ਕਰਕੇ ਤੇ ਆਪਾਂ ਅੱਜ ਥਾਂ ਵਾਹੁਣਾ, ਨਾਲੇ ਪੱਠੇ ਬੀਜਣੇ, ਨਾਲੇ ਸਿਆਲਾਂ ਦੀ ਸਬਜ਼ੀਆਂ ਬੀਜਾਂਗੇ।
ਅੱਜ ਹੀ ਪੀਜਣੇ ਆ ਪੱਠੇ?
ਨਹੀਂ ਨਹੀਂ, ਅੱਜ ਤਾਂ ਜੀ ਵਾਹ ਕੇ ਸਾਰਾ ਘਾਹ ਘੂਹ ਬਹੁਤ ਹੋਇਆ, ਘਾਹ ਘੂਹ ਸਾਫ਼ ਸੂਫ ਕਰਕੇ ਫੇਰ ਬੀਜਾਂਗੇ। ਤੇ ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ, ਪਰ ਆਪਾਂ ਨੂੰ ਇਹ ਕੱਟਣਾ ਪੈਣਾ ਕਿਉਂਕਿ ਸਿਆਲਾਂ ਦੀ ਸਬਜ਼ੀ ਲਾਉਣੀ ਆ ਤੇ ਕੇਰਾਂ ਇਹਨਾਂ ਦੀ ਕਟਿੰਗ ਕਰਨੀ ਪੈਣੀ, ਝਾੜ ਫੁੱਸਰ ਵਾਲਾ। ਤੇ ਇਹਦੇ ਆਪਣੇ ਅੱਜ ਸਾਰੀ ਦਿਹਾੜੀ ਲੱਗ ਜਾਣੀ ਆ, ਸਾਰਿਆਂ ਦੀ ਕਟਿੰਗ ਕਰ ਦਿਆਂਗੇ। ਤੇ ਪਹਿਲਾਂ ਸੁਬਾਹ ਤੋਂ ਠੰਡ ਬਹੁਤ ਸੀਗੀ ਤੇ ਹੁਣ ਗਰਮੀ ਹੋ ਗਈ, ਹੁਣ ਬੁਰਾ ਹਾਲ ਹੋਇਆ ਪਿਆ, ਪਰ ਕਰਨਾ ਪੈਣਾ, ਕੀ ਕਰੀਏ। ਫਿਰ ਸਿਆਲਾਂ ਦੀ ਸਬਜ਼ੀ ਲਾਉਣੀ ਆ, ਸਬਜ਼ੀ ਨੂੰ ਛਾਂ ਰਹੂਗੀ, ਤਾਂ ਕਰਕੇ ਦਰਖਤਾਂ ਦੀ ਅਸੀਂ ਕਟਿੰਗ ਕਰ ਦਿੰਦੇ ਹਾਂ, ਛਾਂ ਨਾ ਰਹੇ, ਧੁੱਪ ਚਾਹੀਦੀ ਹੁੰਦੀ ਉਹਨਾਂ ਨੂੰ।
ਹਾਂਜੀ ਮਾਸੜ ਜੀ ਵੀ ਆ ਗਏ। ਚੱਲਦੇ ਹਾਂ ਜੀ ਆਪਾਂ, ਤੇ ਸਾਡੀ ਵੀਡੀਓ ਨਾਲ ਬਣੇ ਰਹੋ। ਇਹ ਕੀ ਸੀ ਮਾਸੜ ਜੀ? ਬਿੱਲੀ ਇਹਨਾਂ ਨਹੀਂ ਦੇਖੀ। ਅੱਜ ਆਪਾਂ ਕਰਾਂਗੇ ਜੀ।
ਅੱਜ ਅਸੀਂ ਟਾਪੂ ਲਾਉਣੇ ਆ, ਮੀਂਹ ਪੈ ਗਿਆ।
ਗਾਇਸ, ਤੁਹਾਡਾ ਸਵਾਗਤ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦੇ ਵਲੌਗ ਵਿੱਚ ਆਪਾਂ ਬੀਜਾਂਗੇ ਸਰਦੀਆਂ ਦੀਆਂ ਸਬਜ਼ੀਆਂ। ਆ ਦੇਖੋ ਪਹਿਲਾਂ ਕਿੰਨਾ ਘਾਹ ਵਾ। ਹੁਣ ਡੈਡੀ ਟਰੈਕਟਰ ਲੈ ਕੇ ਆਊਗਾ ਤੇ ਆਪਾਂ ਸਾਰਾ ਵਾਹ ਦੇਣਾ ਵਾ। ਤੇ ਅੱਜ ਐਤਵਾਰ ਵੀ ਆ ਤੇ ਮੀਂਹ ਪੈ ਕੇ ਹਟਿਆ ਸੀਗਾ ਬਹੁਤ। ਵੇਖੋ ਕਿੱਡਾ ਕਿੱਡਾ ਘਾਹ ਵਾ, ਸਾਰਾ ਵਾਹ ਦੇਣਾ। ਹੈਨੜੀ, ਏ ਹੈਨੜੀ, ਦੇਖੋ ਗਾਇਸ, ਆਲਰੇਡੀ ਗਰਮੀ ਲੱਗ ਗਈ, ਦੀਵਾਲੀ ਹਜੇ ਆਈ ਨਹੀਂ ਤੇ ਆਪਾਂ ਇਹਨਾਂ ਨੂੰ ਚੁੱਕ ਲਈਏ, ਹੋਰ ਡੈਡੀ ਵਿੱਚ ਹੀ ਬਾਅਦ ਵੀ ਸਾਰਾ। ਸਾਡੇ ਦੋ ਦਰਖਤ ਲਾਏ, ਕਹਿੰਦੇ ਜੇ ਜੋੜਾ ਲਾਈਏ ਤਾਂ ਵੱਧ ਫਲ ਮਿਲਦਾ ਵਾ। ਇਹਨੂੰ ਜ਼ਿਆਦਾ ਫਲ ਲੱਗਦੇ ਆ, ਇਹ ਆਵਲੇ ਨੂੰ, ਤੇ ਉਹਨੂੰ ਘੱਟ ਲੱਗਦੇ ਆ। ਲਾਏ ਅਸੀਂ ਇਕੱਠੇ ਸੀਗੇ ਤੇ ਅਸੀਂ ਇਹਨੂੰ ਦੀਵਾਲੀ ਵੇਲੇ ਟੱਕ ਵੀ ਲਾਉਂਦੇ ਹੁੰਦੇ ਆ। ਤੇ ਆਪਾਂ ਔਲੇ ਵੇਖ ਲਈਏ ਜਿਹੜੇ ਡਿੱਗੇ ਆ, ਕਿੰਨੇ ਡਿੱਗੇ ਫਿਰੇ ਹੋਏ, ਅੜਪ ਲਾਓ ਜੀ। ਦੇਖੋ ਗਾਇਸ, ਇੰਨੇ ਔਲੇ ਆਪਾਂ ਇਕੱਠੇ ਕਰ ਲਏ ਆ ਤੇ ਵਿੱਚ ਜਿਹੜੇ ਗਲੇ ਗਲੇ ਸੀ ਉਹ ਆਪਾਂ ਸੈੱਟ ਤੇ, ਕਿਉਂਕਿ ਹੁਣ ਫਲ ਵਾਹਵਾ ਲੱਗੂ ਤੇ ਇੰਨੇ ਸੰਭਾਲੇ ਨਹੀਂ ਜਾਣੇ ਆਪਣੇ ਤੋਂ। ਤੇ ਟਰੈਕਟਰ ਦੀ ਆਵਾਜ਼ ਆ ਗਈ ਤੇ ਹੁਣ ਟਰੈਕਟਰ ਆਊਗਾ। ਆ ਗਿਆ ਟਰੈਕਟਰ। ਸਭ ਤੋਂ ਪਹਿਲਾਂ ਤਾਂ ਘਾਹ ਹੀ ਪੱਟਣਾ ਵਾਲਾ। ਚਲੋ, ਐਂਟਰੀ 1 2 ਐਂਡ 3, ਟਰੈਕਟਰ the entry. ਉਹ ਬੈਠਾ ਨਵੂ। ਇੱਥੇ ਤਾਰ ਤੂਰ ਦੇਖਣਗੇ ਕਿ ਤਾਰ ਤੂਰ ਨਾ ਹੋਵੇ ਹੋਰ ਟਰੈਕਟਰ ਦੇ ਟਾਇਰਾਂ 'ਚ ਫਸ ਜੇ ਕੰਡੇ। ਉਹ ਤੁਹਾਡਾ ਭਲਾ ਹੋ ਜੇ। ਥਮਲਾ ਹੀ ਡਿੱਗ ਪਿਆ। ਤਾਰਾਂ ਨਹੀਂ ਨਾ ਇਹਦੇ 'ਚ, ਕੰਡੇ ਆ ਤਾਂ ਕਰਕੇ। ਚਲ ਆਪਣਾ ਕੰਮ ਹੋ ਚੁੱਕਾ ਹੈ ਸਟਾਰਟ। ਹੁਣ ਇਹ ਸਾਰਾ ਖੇਤ ਆਪਾਂ ਵਾਹ ਦੇਣਾ ਤੇ ਉੱਧਰਲੀ ਸਾਈਡ ਆਪਾਂ ਲਾਵਾਂਗੇ ਸਬਜ਼ੀਆਂ ਤੇ ਇੱਧਰ ਲਾਵਾਂਗੇ ਪੱਠੇ, ਕੱਖ ਲਾਵਾਂਗੇ। ਹੋਰ ਕੀ ਕਹਿੰਦੇ ਆ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਲੱਗ-ਅਲੱਗ ਨਾਂ ਹੁੰਦੇ ਆ। ਤੇ ਮੈਂ ਹੁਣ ਸਾਈਡ ਤੇ, ਹੋਰ ਡੈਡੀ ਮਰਨ ਨੂੰ ਹੀ ਵਾਹ ਦੇਵੇ। ਇਹਨਾਂ ਨੂੰ ਅੱਡ ਮੱਛਲੀਆਂ ਚੜਦੀਆਂ ਨੇ, ਕਿਵੇਂ ਭੱਜੀ ਫਿਰਦੀ ਹੈ ਨਾ। ਲੈ ਲੈ ਲੈ, ਟਪੂਸੀ ਇਹ ਟਪੂਸੀ ਤੇ ਟਪੂਸੀ।
ਕੱਚੀ ਰਹਿ ਗਈ ਤਾਰ ਤੇ ਅੱਧੇ ਤੱਕ।
ਹਾਂ, ਕੀ ਸੀਗਾ? ਕਾ ਲੈ ਲੈ, ਹਜੇ ਵੀ ਨਹੀਂ ਹਟਦੇ, ਇੰਨੇ ਲਾਲਚੀ ਲੋਕ ਨੇ। ਕਿਵੇਂ ਕਿਵੇਂ ਵੇਲਾ ਹੈ ਨਾ, ਹੈ ਨਾ, ਹੈ ਨਾ, ਅੱਡ ਆਪਦੇ ਹੀ ਲੱਗੀ ਪਈ ਆ ਭੱਜਣ। ਨਹੀਂ ਹੈ ਨਾ ਵਿੱਚ ਨੂੰ ਆ ਜੀ, ਮੈਨੂੰ ਡਰ ਵੀ ਲੱਗਦਾ ਵਾ। ਇਹਨੂੰ ਅੰਦਰ ਕਰਕੇ ਆਉਣੀ ਆ ਪਹਿਲਾਂ ਮੈਂ। ਲੈ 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 ਟਪੂਸੀ ਹੈ ਨਾ। ਹੁਣ ਮੈਨੂੰ ਇਹ ਅੰਦਰ ਕਰਕੇ ਆਉਣੀ ਆ ਪਹਿਲਾਂ। ਇੱਧਰ ਮੰਮੀ ਕਰਦੀ ਹੈ ਕਟਿੰਗ।
ਹੈਲੋ, ਹਾਂਜੀ, ਆ ਗਿਆ ਵੀ ਮੈਂ ਆ ਗਿਆ ਥੋੜਾ ਜਿਹਾ।
ਚੰਗਾ, ਆਪਾਂ ਬਹਿ ਕੇ ਕੁਰਸੀ ਤੇ ਕਰਦੇ ਆ ਰਿਕਾਰਡਿੰਗ। What happen? ਪਾਣੀ ਘਾਹ ਕਿੰਨਾ ਨਾ ਵਿੱਚ ਇਹਨਾਂ ਨੂੰ। ਤੋਰੀ ਦੀਆਂ ਵੇਲਾਂ ਕਿਵੇਂ ਜਾਂਦੀਆਂ ਪਿੱਛੇ ਪਿੱਛੇ। ਆ ਬੂਟੇ ਦੇਖੋ ਕਿੰਨੀ ਕਟਿੰਗ ਕਰਤੀ, ਕਿੰਨੀ ਸੀਗੀ। ਹੁਣ ਗਾਂਹ ਵਾਰੀ ਫੁੱਲ ਵੀ ਵੱਧ ਲੱਗਣਗੇ। ਜੇ ਹੁਣ ਗਈ ਨਾ ਥੱਲੇ, ਹਿਸਾਬ ਲਾ ਲਈ ਆਪਦਾ। ਟਰੈਕਟਰ ਦੇ ਪਿੱਛੇ ਪਿੱਛੇ ਭੱਜਦੀ ਆ। ਬੈਠ ਥੱਲੇ, ਹੈਨਾ? ਸਿਟ ਸਿਟ, ਗੁੱਡ ਗਰਲ। ਬੜਾ ਬੱਚਾ ਸਿਆਣਾ ਇਹ ਤਾਂ। ਉਹ ਪਈ ਗਈ ਇਹ ਤਾਂ। ਐਂ ਬਹਿ ਕੇ ਸਾਰਾ ਵਿਊ ਦੇਖ ਲਾ। ਐਂ ਐਂ ਕਰਕੇ ਪੂਛਾਂ ਹਿਲਦੀਆਂ ਨੇ ਪੂਛਾਂ।
ਇੱਥੇ ਖਾਲਾ ਵਾ ਜਿੱਥੇ ਮੋਟਰ ਲੱਗੀ ਆ, ਪੈਪ ਲੱਗੀ ਆ, ਸੌਰੀ ਮੋਟਰ ਨਹੀਂ। ਬਾਅਦ ਚ ਘਾਹ ਸਾਨੂੰ ਚੁਗਣਾ ਵੀ ਪੈਣਾ ਵਾ, ਸਾਨੂੰ ਸਾਰਿਆਂ ਨੂੰ ਚੁਗਣਾ ਪੈਣਾ। ਫਿਰ ਅਸੀਂ ਪਾਵਾਂਗੇ ਵੱਟਾਂ।
ਫੜੀ।
ਪਾਣੀ ਲੈ ਆ, ਪਲਾਸਟਿਕ ਦਾ ਗਲਾਸ ਲੈ ਆ ਆਪਦੇ ਲਈ।
ਮੈਂ
ਕੱਚ ਵਾਲੀ ਨਹੀਂ, ਵੱਡੀ ਲਿਆਉਣੀ ਸੀਗੀ, ਇਹਦਾ ਤਾਂ ਪਾਣੀ ਵੀ ਨਹੀਂ ਪੂਰਾ ਆਉਣਾ।
ਉਹ ਹੈ
ਆ ਕਿਹਦਾ ਵਾ ਡਿਸਪੋਜ਼ਲ?
ਇਹ ਮਾਸੀ ਤੇਰਾ
ਅੱਛਾ, ਪਹਿਲਾਂ ਤੂੰ ਪੀ ਲਾ, ਠੰਡਾ ਤਾਂ ਨਹੀਂ ਬਾਹਲਾ? ਉੱਤੇ ਡੋਲ ਦਾ ਠੰਡਾ ਠੰਡਾ ਪਾਣੀ ਉੱਤੇ ਡੋਲ ਦਾ। ਬਸ ਕਰ ਓਏ,
ਰਾਤ ਤਾਂ ਪਿਆ
ਮੁੱਕ ਜਾਣਾ ਪਾਣੀ। ਜਾਂ ਮੰਮੀ ਨੂੰ ਦੇ ਆਪਾਂ ਜਾ ਕੇ, ਜਾ ਦੇ ਆ।
ਇਹ ਸਾਰੇ।
ਚਲੋ ਆਊਗੀ ਕਿ ਮੈਨੂੰ ਹੀ ਬਣਾਉਣੀ ਪੈਣੀ ਆ। ਨਵੂ ਤੂੰ ਪੀ ਲਾ, ਡੈਡੀ ਨੂੰ ਇਹਦੇ ਚ ਦੇ ਦੀ, ਇਹਦੇ ਚ ਵੱਧ ਹੁੰਦਾ ਵਾ ਪਾਣੀ।
ਨਹੀਂ, ਇਹ ਮੇਰਾ ਕੱਲ ਦਾ ਜੂਠਾ ਵਾ।
ਅੱਛਾ, ਇਹ ਤਾਂ ਹੋ ਨਹੀਂ ਸਕਦਾ, ਤੂੰ ਕੱਲ ਦਾ ਝੂਠਾ ਲਿਆਏਗਾ, ਨਵਾਂ ਚੱਕ ਕੇ ਲਿਆਇਆ ਹੋਵੇਗਾ ਪੱਕਾ।
ਬਸ ਮੈਂ ਮਾਸੀ ਨੇ ਰੱਖਤੇ ਸਾਰੇ।
ਵੱਡਾ ਕੱਪ ਲੈ ਕੇ ਜਾਣਾ ਸੀ, ਇੰਨੇ ਨਾਲ ਡੈਡੀ ਦਾ ਕੀ ਬਣਨਾ ਹੈ ਨਾ। ਇੱਧਰ ਖੜ ਜਾ, ਸੁਣਿਆ ਨਹੀਂ ਲੱਗਦਾ, ਇੱਧਰ ਆ, ਆ ਜਾ, ਆ ਜਾ, ਭੱਜਿਆ ਭੱਜਿਆ। ਆਖੇ ਬਹੁਤ ਘੱਟ ਲੱਗਦੀ ਆ ਹੁਣ ਤੂੰ, ਸਰਬਸ ਹੋਣ ਵਾਲੀ ਆ, ਲਿਬੜਨਾ ਨਹੀਂ ਹੈਗਾ। ਵੇਖ ਵੇਖ ਵੇਖ,
ਕੋਈ ਨਾ ਲਿਬੜ ਲੈਣ ਦੇ, ਨਵਾਈ ਦੇਣੀਆਂ ਨੇ ਅੱਜ ਦੇਖੀ।
ਤੂੰ ਵੀ ਨਾਲ ਆ ਸਰ ਤੁਰ। ਐਤਵਾਰ ਸਵੇਰ ਤੋਂ ਵੀ ਫਿਰਦਾ ਇਹ, ਅੱਜ ਕੜੀ ਚ ਡਿੱਗ ਪਿਆ ਸੀਗਾ, ਤਾਂ ਵੀ ਪੀਲਾ ਪੀਲਾ ਹੋਇਆ ਫਿਰਦਾ।
ਟੱਟੀ ਵੀ। ਸੌਰੀ ਭੈਣੇ, ਸੌਰੀ।
ਆਈਂ ਪਾ ਦੇਣਾ, ਮੈਂ ਨਹੀਂ ਦੇਖਣਾ ਦੁੱਖਣਾ।
ਹਲੋ।
ਰੱਖ। ਉਹਨੂੰ ਰਮਣੇ ਨੂੰ ਮਾਰ ਆਵਾਜ਼, ਨਾਲੇ ਮਾਰ ਨਵ ਨੂੰ ਆਵਾਜ਼।
ਕਹਿੰਨੀ ਆ।
ਸਾਰੇ ਜਣੇ ਆ ਜਾਓ, ਫੇਰ ਚੁਗਿਆ ਜਾਊ। ਇੱਕ ਜਣੇ ਤੋਂ ਨਹੀਂ ਚੁਗਿਆ, ਇੱਕ ਜਣੇ ਤੋਂ ਤਾਂ ਚਾਰ ਪੰਜ ਹੋ ਜਾਣੇ। ਸਾਰੇ ਜਣੇ।
ਦੇਖੋ ਜੀ, ਕੁੱਤੇ ਦਾ ਪਿਆਰ ਕਿੰਨਾ ਹੁੰਦਾ ਜੀ, ਦੇਖੋ। ਹੈ ਨਾ ਹੈ ਨਾ, ਆਇਆ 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 ਆਇਆ, ਆ ਲੈ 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 ਲੈ, ਆ ਇੱਧਰ। ਹਾਂਜੀ, ਦੇਖਿਓ ਕੁੱਤੇ ਦਾ ਪਿਆਰ ਕਿੰਨਾ ਹੁੰਦਾ ਵਾ ਜੀ, ਚੈੱਕ ਕਰਿਓ। ਆਇਆ ਆਇਆ ਆਸ਼ ਆਇਆ।